ਜਨਮ ਸਾਖੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ Nehklank Narayan ਨਰ ਅਵਤਾਰ ਚੌਵੀਸਾ ਘਨਕਪੁਰ ਵਾਸੀ ਜੀ ਦੀ। ਕ੍ਰਿਤਿਆ ਭਾਈਆ ਤੇਜਾ ਸਿੰਘ ਜਿਨ੍ਹਾਂ ਨੇ ਲਿਖਵਾਈ ਆ, ਲੇਖਿਕਾ ਬੇਬੇ ਹਰਬੰਸ ਕੌਰ ਕਲਸੀਆਂ ਵਾਲੇ ਜਿਨ੍ਹਾਂ ਨੇ ਲਿਖੀ ਆ। ਹਰ ਸੰਗਤ ਜੀ। ਸੰਤ ਬਾਬੇ ਮਨੀ ਸਿੰਘ ਨੂੰ ਆਕਾਸ਼ ਬਾਣੀ ਨੂੰ ਲਿਖਣ ਦਾ ਹੁਕਮ ਦੇਣਾ। ਸੰਤ ਬਾਬੇ ਮਨੀ ਸਿੰਘ ਸੰਗਤਾਂ ਸਮੇਤ ਸਾਰੇ ਘਵਿੰਡ ਦੀਆਂ ਪਰਿਕਰਮਾ ਲਈਆਂ ਹਨ ਜੀ। ਆਂਦੇ ਹਨ ਕਿ ਧੰਨ ਇਹ ਨਗਰ ਹੈ ਜਿੱਥੇ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ ਹੈ। ਜਿਉਂ-ਜਿਉਂ ਬਾਬਾ ਮਨੀ ਸਿੰਘ ਪਿੰਡਾਂ ਵਿੱਚ ਹੋਕਾ ਦਿੰਦਾ ਹੈ, ਤਿਉਂ-ਤਿਉਂ ਸੁਰਤ ਖੁੱਲ੍ਹਦੀ ਜਾਂਦੀ ਹੈ। ਸੱਚੇ ਪਾਤਸ਼ਾਹ ਸੰਸਾਰ ਨੂੰ ਮਾਇਆ ਪਾਈ ਜਾਂਦੇ ਹਨ, ਸੁਰਤ ਨਹੀਂ ਆਉਣ ਦਿੰਦੇ। ਸੰਤ ਦੀ ਆਕਾਸ਼ਬਾਣੀ ਸੱਚੇ ਪਾਤਸ਼ਾਹ ਖੋਲ੍ਹ ਦਿੱਤੀ ਹੈ। ਮਨੀ ਸਿੰਘ ਬਿਲਕੁਲ ਪੜ੍ਹੇ ਹੋਏ ਨਹੀਂ ਸਨ ਜੀ। ਲਿਖਾਰਾ ਸਿੰਘ ਭੰਗਾਲੀ ਵਾਲਾ ਸਿੱਖ ਪੜ੍ਹਿਆ ਹੋਇਆ ਸੀ, ਇੱਕ ਨੇਤਰ ਸੀ। ਬਾਬੇ ਹੋਰਾਂ ਨੂੰ ਆਕਾਸ਼ਬਾਣੀ ਕੰਨ ਵਿੱਚ ਹੁੰਦੀ ਸੀ। ਜਿਸ ਤਰ੍ਹਾਂ ਸੱਚੇ ਪਾਤਸ਼ਾਹ ਬਾਬੇ ਮਨੀ ਸਿੰਘ ਨੂੰ ਕੰਨ ਵਿੱਚ ਆਕਾਸ਼ਬਾਣੀ ਦਿੰਦੇ ਸਨ, ਉਸੇ ਤਰ੍ਹਾਂ ਮਨੀ ਸਿੰਘ ਲਿਖਾਰਾ ਸਿੰਘ ਸਿੱਖ ਨੂੰ ਬਚਨ ਦੱਸ ਕੇ ਲਿਖਾਈ ਜਾਂਦਾ ਸੀ। ਆਕਾਸ਼ਬਾਣੀ ਬਹੁਤ ਜ਼ੋਰ ਨਾਲ ਆ ਰਹੀ ਹੈ ਤੇ ਲਿਖਾਰਾ ਸਿੰਘ ਤੋਂ ਲਿਖਿਆ ਨਹੀਂ ਜਾਂਦਾ।
ਬਾਬਾ ਮਨੀ ਸਿੰਘ ਜੋਤ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਤਾਂ ਅਨਪੜ੍ਹ ਹਾਂ। ਜਦੋਂ ਬਾਬਾ ਮਨੀ ਸਿੰਘ ਭੰਗਾਲੀ ਪਿੰਡ ਦੇ ਵਿੱਚ ਬੈਠੇ ਸਨ, ਉਦੋਂ ਇਹ ਲਿਖਾਈ ਹੁੰਦੀ ਸੀ ਤੇ ਸੱਚੇ ਪਾਤਸ਼ਾਹ ਘਵਿੰਡ ਖੇਡ ਰਹੇ ਹਨ। ਇਹ ਹਨ ਪੂਰੇ ਗੁਰਾਂ ਦੀਆਂ ਵਡਿਆਈਆਂ।
ਸੱਚੇ ਪਾਤਸ਼ਾਹ ਦੇਹ ਕਰਕੇ ਤਾਂ ਕੋਈ ਬਚਨ ਨਹੀਂ ਲਿਖਾਉਂਦੇ, ਜੋਤ ਨਾਲ ਵਿਹਾਰ ਕਰਦੇ ਸਨ। ਸੱਚੇ ਪਾਤਸ਼ਾਹ ਹੁਕਮ ਦਿੱਤਾ ਕਿ ਸੰਤਾ, ਕੇਸੀ ਇਸ਼ਨਾਨ ਕਰਕੇ ਤੇ ਬੂਹੇ ਢੋ ਕੇ ਅੰਦਰ ਬਹਿ ਜਾ। ਜਿਸ ਤਰ੍ਹਾਂ ਆਕਾਸ਼ਬਾਣੀ ਦਾ ਬਚਨ ਮਨੀ ਸਿੰਘ ਨੂੰ ਹੋਇਆ, ਉਸੇ ਤਰ੍ਹਾਂ ਕੀਤਾ। ਬੂਹੇ ਢੋਏ ਹਨ ਤੇ ਅੰਦਰ ਹਨੇਰਾ ਹੈ ਤੇ ਸੱਚੇ ਪਾਤਸ਼ਾਹ ਦੀ ਜੋਤ ਨੇ ਆਣ ਕੇ ਇੱਕਦਮ ਰੁਸ਼ਨਾਈ ਕਰ ਦਿੱਤੀ। ਜਿਸ ਤਰ੍ਹਾਂ ਗੈਸ ਜਗਦਾ ਹੈ ਤੇ ਜ਼ਮੀਨ ਤੇ ਕੀੜੀ ਤੁਰੀ ਜਾਂਦੀ ਨਜ਼ਰ ਆ ਰਹੀ ਹੈ ਜੀ। ਜੋਤ ਦਾ ਦਰਸ਼ਨ ਕਰਦਿਆਂ ਹੀ ਸੰਤ ਮਨੀ ਸਿੰਘ ਦੇ ਕਿਵਾੜ ਖੁੱਲ੍ਹ ਗਏ। ਦਸਵੇਂ ਦਵਾਰ ਦੀ ਸੁਰਤ ਖੁੱਲ੍ਹਣ ਨਾਲ ਦੇਹ ਬੜੀ ਉਜਲੀ ਹੋ ਗਈ ਹੈ। ਹੱਥ ਵਿੱਚ ਬਾਬੇ ਮਨੀ ਸਿੰਘ ਕਲਮ ਫੜੀ ਹੋਈ ਸੀ। ਜੋਤ ਦੇ ਚਾਨਣ ਨਾਲ ਦਬਾ ਦਬ ਲਿਖਾਈ ਕਰੀ ਜਾਂਦਾ ਹੈ। ਸੱਚੇ ਪਾਤਸ਼ਾਹ ਸੰਤਾਂ ਨੂੰ ਪਹਿਲੀ ਕਰਾਮਾਤ ਵਿਖਾਈ ਹੈ। ਸੁਰਤ ਸ਼ਬਦ ਗਿਆਨ ਬਖਸ਼ਿਸ਼ ਕਰ ਦਿੱਤਾ ਤੇ ਸੱਚੇ ਪਾਤਸ਼ਾਹ ਬਾਬੇ ਮਨੀ ਸਿੰਘ ਨੂੰ ਬਚਨ ਦਿੱਤਾ ਕਿ ਸੰਤਾ, ਜਿਹੜਾ ਤੈਨੂੰ ਹੁਕਮ ਦਿਆਂਗੇ ਸੱਤ ਕਰਕੇ ਮੰਨਣਾ ਹੋਵੇਗਾ ਤੇ ਜਿੱਥੇ ਕਹਾਂਗੇ ਜਾਣਾ ਹੋਵੇਗਾ। ਸਾਡੇ ਸਿੱਖਾਂ ਵਿਛੜਿਆਂ ਨੂੰ ਬਾਹੋਂ ਫੜ ਕੇ ਚਰਨੀਂ ਲਾਉਣਾ ਹੋਵੇਗਾ। ਸੱਚੇ ਪਾਤਸ਼ਾਹ ਵਿਸ਼ਨੂੰ ਭਗਵਾਨ ਬਾਬੇ ਮਨੀ ਸਿੰਘ ਹੋਰਾਂ ਨਾਲ ਬਚਨ ਕਰਦੇ ਹਨ ਕਿ ਸੰਤਾ, ਜੋ ਅੱਠ ਸੱਠ ਤੀਰਥ ਹਨ ਉਹਨਾਂ ਦੀ ਸੱਤਿਆ ਅਸਾਂ ਖਿੱਚ ਲੈਣੀ ਹੈ। ਜੋ ਦੇਵੀਆਂ ਦੇ ਅਸਥਾਨ ਹਨ ਉੱਥੇ ਉੱਥੇ ਮਨੀ ਸਿੰਘ ਤੈਨੂੰ ਜਾਣਾ ਪਵੇਗਾ। ਜੋ ਤੀਰਥ ਹਨ ਉੱਥੇ ਵੀ ਜਾਣਾ ਪਵੇਗਾ। ਸਾਡੇ ਹੁਕਮ ਅਨੁਸਾਰ ਤੈਨੂੰ ਸਾਰੇ ਤੀਰਥਾਂ ਤੇ ਜਾਣਾ ਪਵੇਗਾ। ਅਸੀਂ ਖਿਜਰ ਖਵਾਜਾ ਦੀ ਵੀ ਪੂਜਾ ਭੇਟਾ ਬੰਦ ਕਰ ਦੇਣੀ ਹੈ। ਅਸਾਂ ਕੁਰਾਨ ਅੰਜੀਲ ਵਿੱਚੋਂ ਸੱਤਿਆ ਖਿੱਚ ਲੈਣੀ ਹੈ। ਸਾਰੀਆਂ ਕਰਾਮਾਤਾਂ ਅਸਾਂ ਦਿੱਤੀਆਂ ਹੋਈਆਂ ਸਨ ਤੇ ਸਾਡੀ ਮਿਹਰ ਨਾਲ ਤੀਰਥਾਂ ਦੀ ਮਨੌਤ ਹੋ ਰਹੀ ਸੀ। ਅਸਾਂ ਹੁਣ ਪਰਿਪੂਰਨ ਅਵਤਾਰ ਧਾਰਿਆ ਹੈ। ਕਲਯੁਗ ਦੇ ਵਿੱਚ ਗਊ ਗਰੀਬਾਂ ਦੀ ਪੁਕਾਰ ਸੁਣ ਮਾਤ ਵਿੱਚ ਆਏ ਹਾਂ। ਅਸੀਂ ਹੁਣ ਪਾਪੀਆਂ ਦਾ ਖਹਿ ਕਰਕੇ ਸਤਯੁਗ ਲਾਵਾਂਗੇ। ਸਾਡੇ ਸਿੱਖਾਂ ਕੋਲ ਜਾ ਕੇ ਆਕਾਸ਼ਬਾਣੀ ਨਾਲ ਬਚਨ ਲਿਖਾਉਣੇ ਹੋਣਗੇ ਤੇ ਸਿੱਖਾਂ ਨੂੰ ਸਾਡੀ ਸ਼ਰਨ ਲਾਉਣਾ ਹੋਵੇਗਾ। ਇਹ ਸਾਰਾ ਹੁਕਮ ਬਾਬੇ ਮਨੀ ਸਿੰਘ ਨੂੰ ਦੇ ਕੇ ਹੱਥ ਵਿੱਚ ਕਲਮ ਫੜਾ ਦਿੱਤੀ। ਉਸ ਵਕਤ ਸੱਚੇ ਪਾਤਸ਼ਾਹ ਦੀ ਉਮਰ ਇੱਕ ਸਾਲ ਦੀ ਸੀ। ਮੈਂ ਬਲਿਹਾਰ ਹਾਂ ਸੱਚੇ ਪਿਤਾ ਤੋਂ ਤੇ ਉਸ ਦੀ ਖੇਡ ਕਰਨ ਤੋਂ। ਇਹ ਸੀ ਜਨਮ ਸਾਖੀ। ਹਰ ਸੰਗਤ ਜੀ, ਇਹਨੂੰ ਜ਼ਰੂਰ ਸੁਣਿਓ, ਵਿਚਾਰਿਓ ਕਿ ਘਿਵਿੰਡ ਦੇ ਵਿੱਚ ਬਵੰਜਾ ਸਾਲ ਸਰਗੁਣ ਦੇ ਕਰਕੇ ਪਰਮੇਸ਼ਰ ਨੇ ਕੀ ਕੀ ਹੁਕਮ ਦਿੱਤੇ, ਕਿਹੜੀਆਂ-ਕਿਹੜੀਆਂ ਖੇਲਾਂ ਕੀਤੀਆਂ ਔਰ ਕਿੱਦਾਂ ਆਪਣੇ ਸਿੱਖਾਂ ਭਗਤਾਂ ਨੂੰ ਆਪਣੇ ਹੁਕਮ ਦੇ ਵਿੱਚ ਚਲਾਇਆ।